ਫਸਲ ਵੇਖੋ ਜੀ, ਅੱਕ ਸੜ ਕੇ ਵਾਹ ਰਹੇ ਆ ਜੀ, ਸਾਡੇ ਖਰਚੇ ਨਹੀਂ ਪੂਰੇ ਹੋਏ। ਵੇਖੋ, ਨਾ ਲੇਬਰ ਦਾ ਕੁਝ ਬਣਿਆ, ਨਾ ਜ਼ਿਮੀਂਦਾਰ ਦਾ ਕੁਝ ਬਣਿਆ। ਨਕਲੀ DAP ਆਈ ਹੈ ਜੀ। ਦੂਜੀ ਗੱਲ ਇਹ ਵੀ ਇਹ ਸਰਕਾਰ ਨੂੰ ਚਾਹੀਦਾ ਇਹਨਾਂ ਦੇ ਉੱਤੇ ਵੀ ਲਾਇਸੈਂਸ ਇਹਨਾਂ ਦੇ ਕੈਂਸਲ ਕਰਨ। ਨਕਲੀ ਜਿਹੜੀ ਵੀ ਫਸਲ ਨੂੰ ਪਈ ਆ, ਕੋਈ ਪੱਠੇ ਲਾ ਲਓ ਜਾਂ ਦੂਜਾ ਆਲੂ ਲਾ ਲਓ, ਕੋਈ ਵੀ ਫਸਲ ਲਾ ਲਓ, ਜਿਹੜੀ ਵੀ ਮਰਜ਼ੀ, ਉਹ ਮਤਲਬ ਕਿ ਗਰੋਥ ਕਰ ਨਹੀਂ ਰਹੀ ਵੀ ਨਕਲੀ DAP ਦੇ ਕਾਰਨ।
ਇੱਕ ਇਹੋ ਕਾਰਨ ਹੈਗਾ, ਹੋਰ ਵੀ ਕੋਈ ਕਾਰਨ ਹੈਗਾ?
ਇੱਕ ਮੌਸਮ ਦਾ ਵੀ ਹੈਗਾ ਜੀ, ਮੌਸਮ ਬਹੁਤ ਗਰਮੀ ਪੈ ਗਈ ਜੀ ਐਤਕੀ। ਇਹ ਫਸਲ ਹੈਗੀ ਠੰਡ ਦੀ, ਸਾਰੀਆਂ ਫਸਲਾਂ ਨੂੰ ਨੁਕਸਾਨ ਹੈ ਜੀ। ਵੇਖੋ, ਕਣਕ ਵੀ ਗਾੜੀ ਠੰਡ ਦਾ ਹੀ ਹੈ, ਠੰਡ ਦੀ ਫਸਲ ਹੈ, ਤੇ ਜੇ ਇਦਾਂ ਪੈਂਦੀ ਰਹੀ ਤੇ ਗਾੜੀ ਕੋਈ ਆਸ ਮਤਲਬ ਕਣਕ ਦੀ ਵੀ ਨਹੀਂ ਹੈਗੀ।
ਤੁਹਾਡੀ ਕਿਹੜੀ ਕਿਹੜੀ ਫਸਲ ਖਰਾਬ ਹੋਈ?
ਮੇਰੇ ਮਟਰ ਹੋਏ ਜੀ।
ਕਿੰਨੇ ਏਕੜ?
5 ਏਕੜ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਜੀ, ਸਰਕਾਰ ਨੂੰ ਮੁਆਵਜ਼ਾ ਦੇਵੇ। ਸਾਡਾ ਤਾਂ ਠੇਕਾ ਵੀ ਉੱਤੇ ਖਲੋਤਾ ਜੀ, ਸਾਡੇ ਉੱਤੇ ਝੋਨਾ ਵੇਚ ਕੇ ਅਸੀਂ ਫਸਲ ਤੇ ਲਾ ਲਿਆ ਜੀ ਮਟਰਾਂ ਤੇ, ਤੇ ਹੁਣ ਮਟਰਾਂ ਦਾ ਵੀ ਕੁਛ ਵਟਿਆ ਨਹੀਂ ਅਸੀਂ, ਤੇ ਸਾਡੇ ਤੇ ਠੇਕੇ ਵੀ ਸਾਡੇ ਸਿਰ ਤੇ ਖਲੋਤੇ ਆ ਜੀ। ਉਹ ਸੋਚਿਆ ਜਾਵੇ ਜ਼ਿਮੀਂਦਾਰ ਦਾ ਵੀ।
ਹਾਂਜੀ, ਇਹ ਮਟਰਾਂ ਦੀ ਫਸਲ ਆ ਜੀ।
ਹਾਂਜੀ।
ਜਿਹਨਾਂ ਨਾਲ ਸਾਨੂੰ ਬਹੁਤ ਨੁਕਸਾਨ ਹੋਇਆ ਕਿ ਮਟਰ ਹੋਏ ਨਹੀਂ ਜੀ ਬਿਲਕੁਲ ਜੀ, ਖਤਮ ਕਹਾਣੀ ਹੋ ਗਈ ਮਟਰਾਂ ਦੀ ਨਕਲੀ DAP ਕਾਰਨ ਤੇ ਕੁਝ ਮੌਸਮ ਦੇ ਕਾਰਨ, ਜਿਹਦੇ ਕਾਰਨ ਅੱਜ ਅਸੀਂ ਆ 4-5 ਕਿੱਲੇ ਅੱਜ ਵਾਹ ਰਹੇ ਹਾਂ, ਬਾਕੀ ਪਹਿਲਾਂ ਵਾਏ 2-3 ਦਿਨ ਪਹਿਲਾਂ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ ਇਹ ਤਕਰੀਬਨ 4-5 ਲੱਖ ਰੁਪਏ ਦਾ ਸਾਡਾ ਨੁਕਸਾਨ ਹੋ ਚੁੱਕਿਆ।
ਕੀ ਮੰਗ ਕਰਦੇ ਜੀ?
ਅਸੀਂ ਸਰਕਾਰ ਕੋਲ ਇਹੋ ਮੰਗ ਕਰਦੇ ਜੀ, ਇੱਕ ਤੇ ਨਕਲੀ DAP ਮਿਲ ਰਹੀ ਆ ਬਾਜ਼ਾਰਾਂ 'ਚ, ਇਹਦੇ ਬਾਰੇ ਜਾਂਚ ਕੀਤੀ ਜਾਵੇ ਤੇ ਕੰਪਨੀਆਂ ਦੇ ਲਾਇਸੈਂਸ ਕੈਂਸਲ ਕੀਤੇ ਜਾਣ, ਜਿਹੜਾ ਕਿਸਾਨਾਂ ਨੂੰ ਕੋਈ ਨੁਕਸਾਨ ਨਾ ਹੋਵੇ।
ਇਹਦੇ ਨਾਲ ਹੋਰ ਵੀ ਕੋਈ ਫਸਲ ਖਰਾਬ ਹੋਈ ਆ?
ਹਾਂਜੀ, ਇਹਦੇ ਨਾਲ ਜੀ ਜਿਹੜੀ ਵੀ ਫਸਲ ਨੂੰ DAP ਨਕਲੀ ਪੈਣੀ ਆ ਉਹਦਾ ਨੁਕਸਾਨ ਹੋਣਾ ਹੋਣਾ ਜੀ, ਭਾਵੇਂ ਆਲੂ ਆ, ਕਣਕ ਵਾ, ਚਾਹੇ ਧਨੀਆ ਵਾ, ਕੋਈ ਵੀ ਸਬਜ਼ੀ ਬਾਜ਼ਾਰ 'ਚ ਵਿਕਦੀ ਉਹਦਾ ਨੁਕਸਾਨ ਹੋਣਾ ਹੀ ਹੋਣਾ ਜੀ।
ਕੀ ਮੰਗ ਕਰਦੇ?
ਮੰਗ ਇਹੋ ਕਰਦੇ ਆ ਜੀ, ਸਾਨੂੰ ਮਟਰਾਂ ਦਾ ਮੁਆਵਜ਼ਾ ਦਿੱਤਾ ਜਾਵੇ। ਤਕਰੀਬਨ ਹਰ ਕਿੱਲੇ ਦੇ 40 ਤੋਂ 45 ਹਜ਼ਾਰ ਰੁਪਇਆ ਖਰਚਾ ਆਉਂਦਾ ਵਾ ਜੀ, ਜਿਹਦੇ ਕਰਕੇ 4-5 ਲੱਖ ਰੁਪਇਆ ਖਰਚਾ ਹੋਇਆ। ਇੱਕ ਕੋਲੋਂ ਲਾ ਬੈਠੇ, ਇੱਕ ਆਇਆ ਵੀ ਕੁਛ ਨਹੀਂ। ਹਰ ਇੱਕ ਬੰਦੇ ਨੂੰ ਆਪਣੀ ਫਸਲ ਤੋਂ ਬਹੁਤ ਆਸਾਂ ਹੁੰਦੀਆਂ, ਕਿਸੇ ਨੇ ਵਿਆਹ ਕਰਨਾ, ਕਿਸੇ ਨੇ ਕਿਸੇ ਦੇ ਪੈਸੇ ਦੇਣੇ, ਕਿਸੇ ਨੇ ਠੇਕਾ ਦੇਣਾ। ਉਹ ਜ਼ਿਮੀਂਦਾਰ ਵਿਚਾਰਾ ਹੁਣ ਕਿੱਥੋਂ ਲਿਆ ਕੇ ਦੇਊਗਾ?